ਅੱਜ ਅਸੀਂ ਇੱਥੇ ਸੈਂਚਾ ਪਿੰਡ ਥਾਣਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਹਾਂ, ਜਿੱਥੇ ਪੰਚਾਇਤ ਵੱਲੋਂ ਆਪਣੇ ਪੱਧਰ ਤੇ ਮਤਾ ਪਾ ਕੇ ਜਿਹੜੇ ਲੋਕਾਂ ਨੇ ਨਾਜਾਇਜ਼ ਪੰਚਾਇਤੀ ਜ਼ਮੀਨਾਂ ਉੱਤੇ ਕਬਜ਼ਾ ਕੀਤਾ ਗਿਆ ਹੈ, ਉਹਦਾ ਜਿਹੜਾ ਕਬਜ਼ਾ ਵਾਪਸ ਪੰਚਾਇਤ ਵੱਲੋਂ ਲਿਆ ਗਿਆ ਹੈਗਾ। ਜਿਨ੍ਹਾਂ ਦਾ ਘਰ ਅੱਜ ਜਿਨ੍ਹਾਂ ਦੇ ਨਾਜਾਇਜ਼ ਕਬਜ਼ਾ ਕੀਤਾ ਸੀ, ਉਹਨਾਂ ਦਾ ਨਾਮ ਗੁਰਬੇਜ ਸਿੰਘ ਭੇਜਾ ਹੈਗੇ ਹੈ। ਇਹ ਵਾਸੀ ਸੈਂਚਾ ਪਿੰਡ ਦੇ ਹੈ। ਇਹਨਾਂ ਦਾ ਪੁਰਾਣਾ ਰਿਕਾਰਡ ਜਦੋਂ ਅਸੀਂ ਪੜਤਾਲ ਕੀਤੀ, ਸਾਨੂੰ ਪਤਾ ਲੱਗਿਆ ਕਿ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਹੈਗਾ ਹੈ ਤੇ ਇਹਨਾਂ ਉੱਤੇ ਕੁੱਲ ਨੌਂ ਮੁਕੱਦਮੇ ਦਰਜ ਹਨ, ਜਿਹਦੇ ਵਿੱਚ ਸੱਤ ਮੁਕੱਦਮੇ ਜਿਹੜੇ ਐਨ ਡੀ ਪੀ ਐਸ ਐਕਟ ਦੇ ਤਹਿਤ ਅ, ਜਿਹੜੇ ਦਰਜ ਹਨ। ਜਦੋਂ ਹੋਰ ਅਸੀਂ ਇਸ ਪਿੰਡ 'ਚ ਜਿਹੜੀ ਪੜਤਾਲ ਕੀਤੀ ਤੇ ਅ, ਜਿਹੜੇ ਗੁਰਪ੍ਰੀਤ ਸਿੰਘ ਹੈ, ਕਾਫੀ ਨੋਟੋਰੀਅਸ ਜਿਹੜੇ ਡਰੱਗ ਪੈਡਲਰ ਇਸ ਪਿੰਡ ਦੇ ਮੰਨੇ ਗਏ ਹਨ। ਕਾਫੀ ਅ, ਇਹਨਾਂ ਦਾ ਜਿਹੜਾ ਮਾੜਾ ਰਸੂਖ ਜਿਹੜਾ ਪਿੰਡ ਦੇ ਵਿੱਚ ਸੀਗਾ। ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ ਕਿ ਸੈਂਚਾ ਪਿੰਡ, ਜੋ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਬਦਨਾਮ ਸੀਗਾ ਕਿ ਇੱਥੇ ਨਸ਼ੇ ਦੀ ਕਾਫੀ ਪ੍ਰੋਬਲਮ ਹੈਗੀ ਹੈ, ਜਦੋਂ ਦਾ ਪੰਜਾਬ ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਲੋਕ ਲਹਿਰ ਬਣੀ ਹੈਗੀ ਹੈ, ਲੋਕ ਸਾਡੇ ਨਾਲ ਜੁੜੇ ਹਨ ਤੇ ਅੱਜ ਪੰਚਾਇਤ ਨੇ ਆਪਣੇ ਪੱਧਰ ਤੇ ਹੀ ਮਤਾ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾ- ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਗਈ ਹੈ। ਸਾਰਾ ਪਿੰਡ ਜਿਹੜਾ ਨਸ਼ਿਆਂ ਦੇ ਖਿਲਾਫ ਅੱਜ ਖੜਾ ਹੈ ਤੇ ਹੌਲੀ-ਹੌਲੀ ਜਿਹੜਾ ਨਸ਼ਾ ਖਤਮ ਕਰਨ ਦੇ ਵਿੱਚ ਜਿਹੜੇ ਸਾਰੇ ਪਿੰਡ ਵਾਸੀ ਤਤਪਰ ਹਨ। ਜੋ ਨੌਜਵਾਨ ਅ, ਨਸ਼ੇ ਦੀ ਚਪੇਟ 'ਚ ਆ ਗਏ ਹਨ, ਉਹਨਾਂ ਨੂੰ ਅ, ਆਪਣੇ ਪੱਧਰ ਤੇ ਜਾਂ ਸਾਡੇ ਸਹਿਯੋਗ ਦੇ ਨਾਲ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜ਼ਰੂਰ ਭਰਤੀ ਕਰਾਉਣ, ਤਾਂ ਜੋ ਅ, ਜਿਹੜਾ ਬਿਮਾਰ ਬੱਚਾ ਹੈ ਉਹਦਾ ਇਲਾਜ ਕਰਾ ਕੇ ਅਸੀਂ ਉਹਨੂੰ ਮੂਲ ਧਾਰਾ 'ਚ ਵਾਪਸ ਲੈ ਕੇ ਆ ਸਕੀਏ।
ਜੋ ਨਸ਼ੇ ਵੇਚ ਰਿਹਾ ਸੀ, ਬਹੁਤ ਮਾੜਾ ਕੰਮ ਆ ਜੀ। ਹਰਭੇਜ ਸਿੰਘ ਭੇਜੇ ਦੇ ਕਾਫੀ ਜ਼ਿਆਦਾ ਪਰਚੇ ਸੀ। ਅੱਜ ਉਹਨਾਂ ਦੇ ਮਕਾਨ ਢਾਉਣ ਦਾ ਸਰਕਾਰ ਵੱਲੋਂ ਕਾਰਵਾਈ ਨਸ਼ਿਆਂ ਵਿਰੁੱਧ ਕੀਤੀ ਗਈ ਆ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜੀ।
ਅੱਜ ਸਾਡੇ ਪਿੰਡ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਹੈ ਜੋ ਨਸ਼ਿਆਂ ਦੇ ਖਿਲਾਫ, ਬਹੁਤ ਹੀ ਵਧੀਆ ਗੱਲ ਹੈਗੀ ਹੈ ਜੀ। ਲਗਭਗ ਇਹ ਸਾਰੇ ਪੰਜਾਬ ਵਿੱਚ ਡਰ ਦਾ ਮਾਹੌਲ ਵੀ ਹੈਗਾ, ਲੋਕ ਸੁਧਰ ਚੁੱਕੇ ਹਨ। ਬਾਕੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਨਸ਼ਿਆਂ ਤੇ ਰੋਕ ਲਗਾਈ ਗਈ ਹੈ।